ਕਬੀਰ ਤਿਲੋਚਨ ਸਦਨਾ ਸੈਣ ਤਰੈ। ਸਤਿਗੁਰੂ ਜੀ ਕਹਿੰਦੇ, ਨੀਚੋਂ ਊਚ ਕਰੈ ਮੇਰਾ ਗੋਬਿੰਦ, ਕਾਹੂ ਤੇ ਨਾ ਡਰੈ। ਉਹ ਪ੍ਰਮਾਤਮਾ ਕਿਸੇ ਤੋਂ ਨਹੀਂ ਡਰਦਾ ਨੀਵਿਆਂ ਨੂੰ ਉੱਚੇ ਕਰਨ ਲੱਗਿਆਂ, ਪਰ ਸਤਿਗੁਰੂ ਜੀ ਕਹਿੰਦੇ ਉਹ ਸਾਰਿਆਂ ਦੀ ਪ੍ਰਤਿਪਾਲਣਾ ਕਰਦਾ ਹੈ। ਉਹ ਨੀਵਿਆਂ ਨੂੰ ਵੀ ਪਾਲਦਾ ਹੈ ਤੇ ਉੱਚਿਆਂ ਨੂੰ ਵੀ ਪਾਲਦਾ ਹੈ। ਊਚ ਨੀਚ ਕਰੇ ਪ੍ਰਤਿਪਾਲਾ। ਹੁਣ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਸਾਧ ਸੰਗਤ ਜਦੋਂ ਉਦਾਸੀਆਂ ਆਰੰਭ ਕੀਤੀਆਂ ਨਾ, ਤੇ ਉਦਾਸੀਆਂ ਆਰੰਭ ਕਰਦੇ ਸਾਰ ਸਭ ਤੋਂ ਪਹਿਲਾ ਜਿਹੜਾ ਘਰ ਮੇਰੇ ਮਾਲਕ ਨੇ ਚੁਣਿਆ ਨਾ ਐਮਨਾਬਾਦ ਦੇ ਵਿੱਚ, ਉਹ ਭਾਈ ਲਾਲੋ ਦਾ ਘਰ ਸੀ। ਤੇ ਭਾਈ ਲਾਲੋ ਨੂੰ ਸਾਧ ਸੰਗਤ ਜੀ ਕੋਈ ਨਗਰ ਦੇ ਵਿੱਚ ਕੋਈ ਨਹੀਂ ਸੀ ਜਾਣਦਾ ਐਮਨਾਬਾਦ ਦੇ ਵਿੱਚ। ਕਿਉਂ ਨਹੀਂ ਸੀ ਜਾਣਦਾ? ਕਿਉਂਕਿ ਉਹ ਇੱਕ ਗਰੀਬ ਸਿੱਖ ਸੀ, ਪਰ ਉਹਦੀ ਕਿਰਤ ਜਿਹੜੀ ਸੀ ਉਹ ਸੁੱਚੀ ਸੀ। ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਸੁੱਚੀ ਕਿਰਤ ਵਾਲਿਆਂ ਦੇ ਘਰਾਂ ਦੇ ਵਿੱਚ ਜਾਂਦੇ ਨੇ। ਤੇ ਜੇ ਕਿਰਤ ਵਿੱਚ ਸਾਡੀ ਧੋਖਾ ਹੋਵੇਗਾ ਨਾ, ਕਿਉਂਕਿ ਪਹਿਲਾ ਬਚਨ ਹੀ ਮੇਰੇ ਮਾਲਕ ਦਾ ਇਹ ਹੈ, ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ। ਜਿਹਦੀ ਕਿਰਤ ਸੁੱਚੀ ਹੋਵੇਗੀ, ਗੁਰੂ ਨਾਨਕ ਦੇਵ ਮਹਾਰਾਜ ਉਹਨਾਂ ਦੇ ਘਰ ਦੇ ਵਿੱਚ ਆਪ ਚੱਲ ਕੇ ਜਾਣਗੇ। ਭਾਈ ਲਾਲੋ ਦੀ ਕਿਰਤ ਸੁੱਚੀ ਸੀ ਸਾਧ ਸੰਗਤ ਜੀ। ਤੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਆਪ ਦਰਵਾਜ਼ਾ ਖੜਕਾਇਆ ਭਾਈ ਲਾਲੋ ਦਾ। ਭਾਈ ਲਾਲੋ ਘਰ ਹੀ ਹੈ? ਤੇ ਜਦੋਂ ਭਾਈ ਲਾਲੋ ਕਹਿ ਕੇ ਨਿਵਾਜਿਆ ਤੇ ਭਾਈ ਲਾਲੋ ਦੇ ਮਨ ਵਿੱਚ ਆਇਆ ਕਿ ਕਦੇ ਵੀ ਇਲਾਕੇ ਦੇ ਵਿੱਚ ਕਿਸੇ ਨੇ ਭਾਈ ਕਹਿ ਕੇ ਨਹੀਂ ਨਿਵਾਜਿਆ। ਜੇ ਕਿਸੇ ਨੇ ਬੁਲਾਇਆ, ਲਾਲੋ ਘਰ ਹੈ? ਕਿਸੇ ਨੇ ਆਵਾਜ਼ ਮਾਰੀ, ਸਾਡੀ ਮੰਜੀ ਕਰਨੀ ਹੈ, ਲਾਲੋ ਕਿੱਥੇ ਹੈ ਤੂੰ? ਪਰ ਕਿਸੇ ਨੇ ਭਾਈ ਕਹਿ ਕੇ ਸਤਿਕਾਰ ਕਰਕੇ ਨਹੀਂ ਨਿਵਾਜਿਆ। ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਆਵਾਜ਼ ਮਾਰੀ, ਭਾਈ ਲਾਲੋ ਜੀ ਘਰ ਹੀ ਹੋ ਤੁਸੀਂ? ਤੇ ਭਾਈ ਲਾਲੋ ਨੇ ਜਦੋਂ ਦਰਵਾਜ਼ਾ ਖੋਲ੍ਹਿਆ ਤੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨਾਲ ਭਾਈ ਮਰਦਾਨਾ ਜੀ, ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਨਾਲ ਭਾਈ ਲਾਲੋ ਦੇ ਘਰ ਦੇ ਵਿੱਚ ਬੈਠੇ। ਤੇ ਸਾਧ ਸੰਗਤ ਜੀ, ਉੱਥੇ ਉੱਚੇ ਘਰਾਣੇ ਦਾ ਰਹਿਣ ਵਾਲਾ ਇੱਕ ਮਲਕ ਭਾਗੋ, ਜਿਹਨੂੰ ਆਪਣੇ ਧਨ ਤੇ ਬੜਾ ਹੰਕਾਰ ਸੀ, ਜਿਹੜਾ ਲੋਕਾਂ ਦਾ ਹੱਕ ਖੋਹ ਖੋਹ ਖਾਂਦਾ ਸੀ, ਉਹ ਤਰਲੇ ਲੈ ਹਟਿਆ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਕਿ ਸਤਿਗੁਰੂ ਜੀ ਸਾਡੇ ਘਰ ਦੇ ਵਿੱਚ ਚਰਨ ਪਾਓ। ਉਹਨੇ 36 ਪ੍ਰਕਾਰ ਦੇ ਭੋਜਨ ਬਣਾਏ ਕਿ ਸਤਿਗੁਰੂ ਜੀ ਸਾਡੇ ਘਰ ਦੇ ਵਿੱਚ ਆ ਕੇ ਪ੍ਰਸ਼ਾਦਾ ਛਕੋ। ਤੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਜਵਾਬ ਦੇ ਦਿੱਤਾ। ਸਤਿਗੁਰੂ ਜੀ ਕਹਿੰਦੇ, ਨਹੀਂ, ਤੇਰੇ ਘਰ ਦੇ ਖਾਣੇ ਦੇ ਵਿੱਚੋਂ ਗਰੀਬਾਂ ਦੇ ਖੋਹੇ ਹੋਏ ਹੱਕ ਦੀ ਬਦਬੂ ਆਉਂਦੀ ਹੈ। ਤੂੰ ਲੋਕਾਂ ਦੇ ਹੱਕ ਮਾਰ ਮਾਰ ਕੇ ਕੀਤਾ ਹੋਇਆ ਇਹ ਭੋਜਨ ਜਿਹੜਾ ਕਤਰ, ਇਹ ਸਾਡੇ ਖਾਣ ਦੇ ਲਾਇਕ ਨਹੀਂ। ਤੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਭਾਈ ਲਾਲੋ ਦੇ ਘਰ ਕੋਧਰੇ ਦੀ ਰੋਟੀ ਖਾਧੀ ਸਾਧ ਸੰਗਤ ਜੀ। ਕਿਉਂ ਖਾਧੀ? ਕਿਉਂਕਿ ਉਹਦੀ ਕਿਰਤ ਸੁੱਚੀ ਸੀ। ਤੇ ਸਤਿਗੁਰੂ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਤੋਂ ਵਾਰੇ ਵਾਰੇ ਜਾਈਏ, ਜਿਹੜਾ ਨੀਵਿਆਂ ਨੂੰ ਉੱਚੇ ਕਰਨ ਵਾਲਾ ਹੈ। ਸਾਧ ਸੰਗਤ ਜੀ, ਅੱਜ ਦੁਨੀਆ ਦੇ ਵਿੱਚ ਭਾਈ ਲਾਲੋ ਦਾ ਨਾਮ ਜਿਹੜਾ ਹੈ ਬੜੇ ਸਤਿਕਾਰ ਦੇ ਨਾਲ ਲਿਆ ਜਾਂਦਾ ਹੈ। ਤੇ ਸਤਿਗੁਰੂ ਜੀ ਨੇ ਗੁਰਬਾਣੀ ਵਿੱਚ ਵੀ ਭਾਈ ਲਾਲੋ ਦਾ ਜ਼ਿਕਰ ਕੀਤਾ ਹੈ। ਸਤਿਗੁਰੂ ਜੀ ਗੁਰਬਾਣੀ ਵਿੱਚ ਸ਼ਬਦ ਦਾ ਜ਼ਿਕਰ ਕਰਦੇ ਨੇ ਤੇ ਸੱਤ ਵਾਰੀ ਨਾਮ ਭਾਈ ਲਾਲੋ ਦਾ ਆਇਆ ਹੈ। ਪਾਪ ਕੀ ਜੰਝ ਲੈ ਕਾਬਲੋ ਧਾਇਆ, ਜੋਰੀ ਮੰਗੈ ਦਾਨ ਵੇ ਲਾਲੋ। ਸ਼ਰਮ ਧਰਮ ਦੋਇ ਛੱਪ ਖਰੋਏ, ਕੂੜ ਫਿਰੈ ਪ੍ਰਧਾਨ ਵੇ ਲਾਲੋ। ਇਹ ਪਾਵਨ ਸ਼ਬਦ ਭਾਈ ਸਾਧ ਸੰਗਤ ਜੀ ਭਾਈ ਲਾਲੋ ਦੇ ਘਰ ਦੇ ਵਿੱਚ ਬਹਿ ਕੇ ਉਚਾਰਿਆ ਐਮਨਾਬਾਦ।